ਛੋਟੀ ਫੜ ਕੇ ਝੰਡੇ 'ਚ ਡੰਡਾ ਪਾ ਕੇ ਉੱਥੇ ਜ਼ਮੀਨ ਤੇ ਜਦੋਂ ਅਸੀਂ ਕਾਬਜ਼ ਹੋਏ, ਫਿਰ ਸਾਨੂੰ ਕੋਈ ਰੋਕਣ ਵਾਲਾ ਨਹੀਂ। ਮਤਲਬ ਕਿ ਇੱਕ ਪਰਿਵਾਰ ਦੇ ਪੰਜ ਜੀ ਜਿਹੜੇ ਆ, ਉਹ ਸਾਢੇ ਸਤਾਰਾਂ ਏਕੜ ਕਾਨੂੰਨ ਦੇ ਮੁਤਾਬਕ ਉਹ ਜ਼ਮੀਨ ਰੱਖ ਸਕਦੇ ਆ, ਲੈਂਡ ਸੀਲਿੰਗ ਐਕਟ ਉੱਨੀ ਸੌ ਇਕਹੱਤਰ ਦੇ ਮੁਤਾਬਕ। ਸਾਥੀਓ, ਜੋ ਅੱਜ ਦਾ ਅਸੀਂ ਪਿੱਛੇ ਦੇਖਿਆ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚਾ ਜੋ ਅਸੀਂ ਲਾ ਰਹੇ ਹਾਂ ਆਪਣੇ ਜ਼ਿਲ੍ਹਾ faridkot ਦੇ ਵਿੱਚ, ਆਪਣੇ ਰਾਜੇ ਦੀ ਜ਼ਮੀਨ ਲਗਭਗ ਸਾਢੇ ਸੱਤ ਹਜ਼ਾਰ ਏਕੜ ਦੀ ਜਿਹੜੀ ਜ਼ਮੀਨ ਆ ਉਹ ਪਈ ਆ, ਪਰ ਉਹਦੇ ਤੇ ਜਿਹੜਾ ਸੁਪਰੀਮ ਕੋਰਟ ਨੇ ਪਹਿਲਾਂ ਉਹਦੇ ਤੇ ਇੱਕ ਟਰਸਟ ਸੀਗਾ ਚੱਲਦਾ ਰਾਜੇ ਦਾ, ਜਿਹੜਾ ਉਹ ਫੇਕ ਆ, ਜਿਹੜਾ ਸੁਪਰੀਮ ਕੋਰਟ ਨੇ ਫੇਕ ਕਹਿਤਾ ਵੀ ਉਹ ਟਰਸਟ ਫੇਕ ਆ, ਕਿਉਂਕਿ ਜਿਹੜਾ ਲੈਂਡ ਸੀਲਿੰਗ ਐਕਟ ਆ ਉੱਨੀ ਸੌ ਬਹੱਤਰ, ਉਹਦੇ ਵਿੱਚ ਅਸੀਂ ਕਿਸੇ ਟਰਸਟ ਦੀ ਜਾਂ ਕਿਸੇ ਗੁਰਦੁਆਰੇ ਦੀ ਜਾਂ ਜਿਹੜੀ ਕੋਈ ਬਾਗਬਾਨੀ ਦੀ ਜ਼ਮੀਨ ਆ ਉਹਦੇ ਵਿੱਚ ਥੋੜਾ ਜਿਹਾ ਮਤਲਬ ਕਿ ਕਬਜ਼ਾ ਜਾਂ ਕੋਈ ਉਹ ਵੰਡ ਦੇ ਵਿੱਚ ਪ੍ਰੋਬਲਮ ਹੁੰਦੀ ਆ ਵੀ ਉਹ ਅਸੀਂ ਨਹੀਂ ਵੰਡ ਸਕਦੇ। ਪਰ ਜਿਹੜੀ ਬੇਆਬਾਦ ਜ਼ਮੀਨ ਪਈ ਆ, ਜਦੋਂ ਟਰਸਟ ਭੰਗ ਹੋ ਗਿਆ, ਰਾਜਿਆਂ ਦੇ ਕਾਨੂੰਨ ਮੁਤਾਬਕ ਜਿਹੜਾ ਉਹ ਸਾਢੇ ਸਤਾਰਾਂ ਏਕੜ ਜਿਹੜਾ ਜ਼ਮੀਨ ਆ ਉਹ ਮਾਲਕੀ ਦਾ ਹੱਕ ਆ ਵੀ ਇੱਕ ਪਰਿਵਾਰ ਰੱਖ ਸਕਦਾ, ਨਾ ਕਿ ਇੱਕ ਬੰਦਾ। ਮਤਲਬ ਕਿ ਇੱਕ ਪਰਿਵਾਰ ਦੇ ਪੰਜ ਜੀ ਜਿਹੜੇ ਆ ਉਹ ਸਾਢੇ ਸਤਾਰਾਂ ਏਕੜ ਕਾਨੂੰਨ ਦੇ ਮੁਤਾਬਕ ਉਹ ਜ਼ਮੀਨ ਰੱਖ ਸਕਦੇ ਆ, ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦੇ ਮੁਤਾਬਕ। ਪਰ ਸਾਡੇ ਜਿਹੜਾ ਅਸੀਂ ਵੇਖਿਆ faridkot ਜ਼ਿਲ੍ਹੇ ਦੇ ਵਿੱਚ ਰਾਜਿਆਂ ਦੀ ਸਾਢੇ ਸੱਤ ਹਜ਼ਾਰ ਏਕੜ ਤੋਂ ਇੱਥੇ faridkot ਦੇ ਬੀੜ ਸਿੱਖਾਂ ਵਾਲਾ ਜਿਹੜਾ ਬੀੜ ਆ, ਬੀੜ ਘਗਿਆਣਾ ਤਾਂ ਹੋਰ ਜਿਹਦੇ ਵੀ ਇੱਧਰ ਬੀੜ ਚਹਿਲ ਆ, ਲਗਭਗ ਸਾਢੇ ਸੱਤ ਸੱਤ ਹਜ਼ਾਰ ਏਕੜ ਦੇ ਜ਼ਮੀਨ ਜਿਹੜੀ ਉਹ ਪਈ ਆ। ਪਰ ਸਾਥੀਓ, ਇਹ ਜਿਹੜੀ ਜ਼ਮੀਨ ਆ ਅਸੀਂ ਮੰਗ ਕਰ ਲਈਏ ਵੀ ਸਾਡੀ ਜਿਹੜੀ ਜ਼ਮੀਨ ਆ, ਅਸੀਂ ਜੇ ਆਪਾਂ ਕਹਿੰਦੇ ਇਕੱਲੇ ਇੱਥੇ ਨਾਅਰੇ ਮਾਰਦੇ ਰਵਾਂਗੇ ਇਕੱਠੇ ਹੋ ਕੇ ਵੀ ਸਰਕਾਰਾਂ ਜ਼ਮੀਨ ਵੰਡਣ ਤੇ ਇਹ ਕਿਸੇ ਨੇ ਨਹੀਂ ਦੇਣੀ। ਸਾਨੂੰ ਖੈਰਾਤ ਦੇ ਵਿੱਚ ਜ਼ਮੀਨ ਨਹੀਂ ਇਸ ਤਰ੍ਹਾਂ ਮਿਲਦੀ। ਸਾਥੀਓ, ਇਹ ਤਾਂ ਸਾਨੂੰ ਜੇ ਜ਼ਮੀਨ ਲੈਣੀ ਆ, ਪ੍ਰਾਪਤ ਕਰਨੀ ਜ਼ਮੀਨ, ਤਾਂ ਸਾਨੂੰ ਆਪਣੇ ਹੱਕਾਂ ਦੇ ਲਈ ਸਾਨੂੰ ਜਿਹੜਾ ਉਹ ਅੱਗੇ ਆਉਣਾ ਪਊਗਾ, ਲੜਨਾ ਪਊਗਾ ਇਹਨਾਂ ਸਰਮਾਏਦਾਰੀਆਂ ਦੇ ਨਾਲ। ਕਿਉਂਕਿ ਜਿਵੇਂ ਪਿੱਛੇ ਜੇ ਆਪਾਂ ਨੂੰ ਪਤਾ ਸੰਗਰੂਰ ਮਜ਼ਦੂਰਾਂ ਨੇ ਜਿਹੜਾ ਨੌ ਸੌ ਸਤਾਈ ਏਕੜ ਜ਼ਮੀਨ ਤੇ ਜਿਹੜਾ ਬੇਚਰਾਗ ਉਹ ਪਿੰਡ ਸੀ, ਉੱਥੇ ਦੀਵਾ ਬਾਲ ਕੇ ਦੱਸਤਾ ਉੱਥੇ ਵੀ ਅਸੀਂ ਭਾਈ ਜਿਹੜੇ ਇਸ ਜ਼ਮੀਨ ਦੇ ਅਸਲੀ ਮਾਲਕ ਅਸੀਂ ਆ, ਜਿਹੜੇ ਬੇਜ਼ਮੀਨੇ ਲੋਕ ਆ। ਪਰ ਸਾਥੀਓ, ਜੇ ਇੱਥੇ ਵੀ ਆਪਾਂ ਇਸੇ ਤਰ੍ਹਾਂ ਚੁੱਪ ਰਹੇ ਤਾਂ ਅਸੀਂ ਸਰਕਾਰ ਦੇ ਨਾਲ, ਕਿਉਂਕਿ ਸਰਕਾਰਾਂ ਨੂੰ ਚਾਹੀਦੀ ਆ ਫੰਡ, ਫੰਡ ਸਾਡੇ ਕੋਲ ਦਿੱਤੀ ਨਹੀਂ ਜਾ ਰਹੀ। ਉਹਨਾਂ ਨੇ ਕੀ ਕਰਨਾ, ਜਿਹੜਾ ਉਹ ਸਾਰਾ ਸਿਸਟਮ ਆ, ਉਹਨਾਂ ਨੇ ਅਰਬਾਂ ਰੁਪਈਆ ਜਿਹੜਾ ਰਾਜਾ ਨੇ ਤਾਂ ਉਹ ਦੇ ਦੇਣਾ ਤੇ ਉਹਨਾਂ ਨੇ ਸਾਡੀ ਥੋੜ੍ਹਾ ਸੁਣਨੀ ਆ। ਸਾਡੀ ਤਾਂ ਵੋਟਾਂ ਵੇਲੇ ਸਾਡੇ ਤੋਂ ਹੀ ਜਿਹੜੇ ਆਗੂ ਆ ਉਹ ਬਣ ਕੇ ਫਿਰ ਸਾਨੂੰ ਉਹ ਵੇਚਣ ਤੇ ਹੋ ਜਾਂਦੇ ਤੇ ਸਾਨੂੰ ਉਹ ਜਿਹੜੇ ਪਲੋਸਣ ਤੇ ਹੋ ਜਾਂਦੇ ਵੀ ਨਹੀਂ ਨਹੀਂ ਯਾਰ ਆਪਾਂ ਆਹ ਬੰਦਾ ਚੰਗਾ ਤੇ ਇਹਦੇ ਨਾਲ ਖੜੀਏ। ਪਰ ਸਾਥੀਓ, ਗੱਲ ਇਹ ਆ, ਸਤਾਈ ਦੇ ਵਿੱਚ ਇਲੈਕਸ਼ਨ ਵੀ ਆਉਣਾ ਤੇ ਸਾਨੂੰ ਵੀ ਪਤਾ ਲੱਗ ਜੂ ਕਿਹੜੀ ਸਰਕਾਰ ਜਾਂ ਕਿਹੜੇ ਸਾਡੇ ਨਾਲ ਜਿਹੜੇ ਐਮਐਲਏ ਉਹ ਸਾਡੇ ਨਾਲ ਖੜਦੇ ਆ ਤੇ ਸਾਡੀਆਂ ਜ਼ਮੀਨਾਂ ਨੂੰ ਦਵਾਉਣ ਦੇ ਵਿੱਚ ਸਾਡੀ ਮਦਦ ਕਰਦੇ ਆ। ਇਹ ਵੀ ਇੱਕ ਸਾਨੂੰ ਜਿਹੜਾ ਸਾਡਾ ਹੱਕ ਦਵਾਊਗਾ, ਸਾਨੂੰ ਖੜਨਾ ਵੀ ਉਹਦੇ ਨਾਲ ਚਾਹੀਦਾ। ਸਾਥੀ ਗੁਰਦੀਪ ਸਿੰਘ ਜੀ ਨੇ ਦੱਸਿਆ ਵੀ ਜਿਹੜੇ ਕਾਮਰੇਡ ਆ, ਗੱਲ ਸਾਥੀਓ, ਕਾਮਰੇਡਾਂ ਤੇ ਪਤਾ ਕਿਉਂ ਆ? ਕਾਮਰੇਡ ਠੀਕ ਆ, ਜਿਹੜੇ ਕੁਛ ਸਾਰੀਆਂ ਇੱਕੋ ਹੀ ਨਹੀਂ ਹੁੰਦੇਗੇ, ਪਰ ਸਾਰੇ ਜੇ ਆਪਾਂ ਦਾ ਗੱਲ ਕਰੀਏ, ਕਾਮਰੇਡ ਵੀ ਤਾਂ ਇਨਸਾਨ ਹੁੰਦੇ ਆ। ਅਸੀਂ ਵੇਖੇ ਆ ਇਹ ਸਿਸਟਮ, ਮੈਂ ਕਾਮਰੇਡਾਂ ਦੇ ਵਿੱਚ ਵੀ ਕੰਮ ਕੀਤਾ। ਹੁਣ ਜਿਹੜੀ ਗੱਲ ਇਹ ਆ ਵੀ ਇਹ ਨਹੀਂ ਕਿ ਕਿਉਂਕਿ ਜੇ ਮਜ਼ਦੂਰ ਹੀ ਉੱਥੇ ਨਾ ਖੜੂ ਜਾਂ ਕੋਈ ਜਿਹੜਾ ਸ਼ਿਕਾਇਤ ਕਰਤਾ ਹੀ ਨਾ ਖੜੂ, ਤੇ ਫਿਰ ਕਾਮਰੇਡ ਵੀ ਕੀ ਕਰਨਗੇ? ਅਖੀਰ ਨੂੰ ਇਹ ਧੱਪਾ ਹਰੇਕ ਦੇ ਇਹੀ ਲੱਗ ਜਾਂਦਾ, ਕਿਉਂਕਿ ਲੜਾਈਆਂ ਸਾਰੀਆਂ ਜਿੱਤੀਆਂ ਨਹੀਂ ਜਾਂਦੀਆਂ ਹੁੰਦੀਆਂ, ਸਾਰੀਆਂ ਹਾਰੀਆਂ ਨਹੀਂ ਜਾਂਦੀਆਂ ਹੁੰਦੀਆਂ। ਲੜਾਈ ਲੋਕਾਂ ਦੇ ਨਾਲ ਹੁੰਦੀ ਆ। ਜੇ ਲੋਕ ਲੜਨਗੇ ਤਾਂ ਸਾਰੇ ਜਿਹੜੀ ਆਪਾਂ ਹੁਣ ਜੇ ਆਪਾਂ ਕਮੇਟੀ ਬਣਾਵਾਂਗੇ ਲੋਕਾਂ ਦੇ ਏਕੇ ਨਾਲ, ਲੋਕਾਂ ਨਾਲ ਆਪਾਂ ਲੜਾਂਗੇ, ਪਰ ਜੇ ਲੋਕੀ ਨਾ ਖੜਨਗੇ ਤਾਂ ਭਾਈ ਇਕੱਲੀ ਜ਼ਮੀਨ ਕਿਸੇ ਇੱਕ ਨੂੰ ਨਹੀਂ ਮਿਲਦੀਗੀ। ਸੋ ਸਾਥੀਓ, ਬੇਨਤੀ ਇਹ ਆ ਵੀ ਵੱਧ ਤੋਂ ਵੱਧ ਅੱਜ ਅਸੀਂ ਸਾਥੀ ਸਾਡੇ ਹੋਰ ਵੀ ਲੈ ਕੇ ਆਉਣੇ, ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਸਾਡੇ ਇੱਕ ਐਕਸੀਡੈਂਟ ਹੋ ਗਿਆ, ਉਹਦੇ ਕਰਕੇ ਥੋੜਾ ਜਿਹਾ ਸਾਡੇ ਤੋਂ ਮਤਲਬ ਕਿ ਸਾਥੀ ਉਧਰਲੇ ਪਾਸੇ ਥਾਣੇ ਦੇ ਵਿੱਚ ਗਏ ਆ, ਨਹੀਂ ਅਸੀਂ ਹੋਰ ਵੱਧ ਗਿਣਤੀ ਦੇ ਵਿੱਚ ਸਾਥੀ ਲੈ ਕੇ ਆਉਣੇ ਸੀ। ਪਰ ਅਸੀਂ ਇਹ ਕਹਿੰਦੇ ਵੀ ਜੇ ਜ਼ਮੀਨ ਲੈਣੀ ਆ ਤਾਂ ਸਾਨੂੰ ਅੜਨਾ ਪੈਣਾ। ਅੱਗੇ ਛੋਟੀ ਫੜ ਕੇ ਝੰਡੇ 'ਚ ਡੰਡਾ ਪਾ ਕੇ ਇੱਥੇ ਜ਼ਮੀਨ ਤੇ ਜਦੋਂ ਅਸੀਂ ਕਾਬਜ਼ ਹੋਏ, ਫਿਰ ਸਾਨੂੰ ਕੋਈ ਰੋਕਣ ਵਾਲਾ ਨਹੀਂ। ਫਿਰ ਸਾਨੂੰ ਵੀ ਪਤਾ ਲੱਗ ਜੂ ਕਿਹੜੇ ਸਾਡੇ ਰਾਜਨੇਤਾ ਜਿਹੜੇ ਆ ਕੇ ਸਾਨੂੰ ਗੋਗਲੀਆਂ ਤੋਂ ਮਿੱਟੀ ਵਾਂਗੂ ਝਾੜਦੇ ਆ ਵੀ ਅਸੀਂ ਤੁਹਾਡੇ ਲੀਡਰ ਆ ਜਾਂ ਅਸੀਂ ਤੁਹਾਡੇ ਲੀਡਰ ਆ। ਫਿਰ ਉਹਨਾਂ ਦਾ ਪਤਾ ਲੱਗੂ ਵੀ ਸਾਡੇ ਹੱਕ 'ਚ ਖੜਦੇ ਆ। ਸੋ ਆਪਾਂ ਐਤਕੀ ਜਿਹੜੀ ਇਹ ਤਿਆਰੀ ਆ ਜ਼ਮੀਨ ਪ੍ਰਾਪਤੀ ਸੰਘਰਸ਼ ਦੀ, ਆਪਾਂ ਆਪਦੇ ਜਿਹੜੇ ਸਾਥੀ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਜਾਂ ਸ਼ਹਿਰਾਂ ਦੇ ਵਿੱਚ ਜਿਹੜੇ ਲੋਕ ਕਿਰਾਇਆਂ ਤੇ ਵੀ ਰਹਿੰਦੇ ਆ, ਅਸੀਂ ਤਾਂ ਕਹਿੰਦੇ ਉਹ ਵੀ ਨਾਲ ਆਉਣ, ਉਹ ਵੀ ਆ ਕੇ ਸਾਡੇ ਜਿਹੜਾ ਜਿਨ੍ਹਾਂ ਦੇ ਕੋਲ ਮਕਾਨ ਵੀ ਆਪਦਾ ਹੈ ਨਹੀਂ, ਜ਼ਮੀਨ ਤਾਂ ਦੂਰ ਦੀ ਗੱਲ ਆ, ਦੇ ਰਹਿਣ ਲਈ ਜਗ੍ਹਾ ਵੀ ਹੈ ਨਹੀਂ, ਉਹ ਵੀ ਆਉਣ ਤੇ ਅਸੀਂ ਉਹਨਾਂ ਦੇ ਨਾਲ ਜਿਹੜਾ ਇਹ ਰਾਜੇ ਦੀ ਜ਼ਮੀਨ ਪਈ ਆ ਜਾਂ ਹੋਰ ਪਿੰਡਾਂ ਸ਼ਹਿਰਾਂ ਦੇ ਵਿੱਚ ਜ਼ਮੀਨ ਪਈ ਆ, ਉਹਦੀ ਆਵਾਜ਼ ਬੁਲੰਦ ਕਰੀਏ। ਸੋ ਹੈਪੀ ਜੈ ਭਾਰਤ।